ਕਹਿੰਦੇ ਹਨ ਕਿ ਜਦੋਂ ਬੁਰਾ ਵਕਤ ਆਉਂਦਾ ਹੈ ਤਾਂ ਇਨਸਾਨ ਦਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ। ਇਹੀ ਸੀਰਤ ਨਾਲ ਵੀ ਹੋਇਆ ਸੀ। ਉਹ ਅਜੇ ਹਸਪਤਾਲ ਵਿੱਚ ਹੀ ਸੀ, ਕਿਉਂਕਿ ਲੱਤ ਟੁੱਟਣ ਕਰਕੇ ਹੁਣ ਉਹ ਚੱਲਣਾ ਤਾਂ ਦੂਰ, ਉੱਠ ਕੇ ਖੜ੍ਹੀ ਵੀ ਨਹੀਂ ਹੋ ਸਕਦੀ ਸੀ। ਇਸ ਲਈ ਉਹ ਆਪਣੇ ਪਤੀ ਤੇ ਬੱਚੀ ਦੇ ਭੋਗ 'ਤੇ ਵੀ ਨਹੀਂ ਗਈ। ਪਰ ਜਦੋਂ ਬਾਅਦ ਵਿੱਚ ਕੋ ਸਭ ਕੁਝ ਦੱਸਿਆ ਗਿਆ ਤਾਂ ਉਹ ਵੀ ਇਸ ਦੇ ਲਈ ਸਭ ਅੰਮ੍ਰਿਤ ਨੂੰ ਹੀ ਜ਼ਿੰਮੇਵਾਰ ਸਮਝਣ ਲੱਗ ਪਈ। ਉਸ ਨੂੰ ਅੰਮ੍ਰਿਤ ਇੱਕ ਦਰਿੰਦੇ ਤੋਂ ਇਲਾਵਾ ਹੁਣ ਹੋਰ ਕੁਝ ਵੀ ਨਹੀਂ ਸੀ ਲੱਗ ਰਿਹਾ। ਇਸ ਲਈ ਉਹ ਅੰਮ੍ਰਿਤ ਤੇ ਉਹਦੀ ਮਾਂ ਨਾਲ ਬਹੁਤ ਜ਼ਿਆਦਾ ਗੁੱਸੇ ਸੀ ਅਤੇ ਉਹਨਾਂ ਦੇ ਚਿਹਰੇ ਵੀ ਨਹੀਂ ਸੀ ਦੇਖਣਾ ਚਾਹੁੰਦੀ। ਪਰ ਮਜਬੂਰੀ ਵਿੱਚ ਉਸ ਨੂੰ ਆਪਣੇ ਪੇਕਿਆਂ ਦੇ ਕਹਿਣ 'ਤੇ ਹਸਪਤਾਲ ਤੋਂ ਛੁੱਟੀ ਮਿਲਣ 'ਤੇ ਸਹੁਰੇ ਹੀ ਆਉਣਾ ਪਿਆ। ਪਰ ਜਦੋਂ ਉਹ ਸਹੁਰੇ ਆਈ ਤਾਂ ਅੰਮ੍ਰਿਤ ਤੇ ਉਸਦੀ ਮਾਂ ਦਾ ਬੁਰਾ ਹਾਲ ਸੀ। ਪਰ ਇਹ ਸਭ ਵੀ ਸੀਰਤ ਨੂੰ ਕਿਸੇ ਡਰਾਮੇ ਤੋਂ ਘੱਟ ਨਹੀਂ ਸੀ ਲੱਗ ਰਿਹਾ। ਉਸਨੇ ਕਿਸੇ ਨਾਲ ਵੀ ਸਿੱਧੇ ਮੂੰਹ ਗੱਲ ਕਰ ਨਹੀਂ ਕੀਤੀ। ਉਸਦੀ ਇਹ ਹਾਲਤ ਅੰਮ੍ਰਿਤ ਤੋਂ ਸਹਿ ਨਹੀਂ ਸੀ ਹੋ ਰਹੀ। ਕਿੰਨੇ ਹੀ ਦਿਨ ਤੱਕ ਜਦੋਂ ਇਹੀ ਸਭ ਕੁਝ ਚੱਲਦਾ ਰਿਹਾ ਤਾਂ ਅੰਮ੍ਰਿਤ ਨੂੰ ਸਮਝ ਲੱਗ ਗਈ ਸੀ ਕਿ ਉਹ ਉਸ ਨੂੰ ਹੀ ਗੁਨਾਹਗਾਰ ਸਮਝ ਰਹੀ ਹੈ। ਇਸ ਲਈ ਅੰਮ੍ਰਿਤ ਨੇ ਆਪਣੇ ਆਪ ਨੂੰ ਸਜ਼ਾ ਦੇਣ ਲਈ ਝੂਠ ਹੀ ਕਬੂਲ ਕਰ ਲਿਆ ਕਿ ਉਸਨੇ ਹੀ ਇਹ ਸਭ ਕੀਤਾ ਹੈ। ਇਸ ਬਿਆਨ ਤੋਂ ਬਾਅਦ ਅੰਮ੍ਰਿਤ ਨੂੰ ਸਜ਼ਾ ਹੋ ਗਈ, ਪਰ ਬਾਅਦ ਵਿੱਚ ਛਾਣਬੀਣ ਤੋਂ ਪਤਾ ਲੱਗ ਗਿਆ ਕਿ ਉਹ ਬੇਗੁਨਾਹ ਹੈ। ਜਦੋਂ ਇਸ ਗੱਲ ਦਾ ਪਤਾ ਸੀਰਤ ਨੂੰ ਲੱਗਿਆ ਤਾਂ ਉਹ ਆਪਣੇ ਆਪ ਨੂੰ ਬਹੁਤ ਸ਼ਰਮਿੰਦਾ ਮਹਿਸੂਸ ਕਰਨ ਲੱਗ ਪਈ। ਉਸਨੇ ਅੰਮ੍ਰਿਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਉਸਦੇ ਮਾਤਾ ਜੀ ਨੂੰ ਮਿਲ ਕੇ ਮਾਫ਼ੀ ਮੰਗ ਲਈ, ਪਰ ਅੰਮ੍ਰਿਤ ਦੇ ਘਰ ਆਉਣ ਤੋਂ ਪਹਿਲਾਂ ਹੀ ਆਪਣੇ ਪੇਕੇ ਘਰ ਚਲੀ ਗਈ ਤਾਂ ਜੋ ਉਹ ਅੰਮ੍ਰਿਤ ਨੂੰ ਨਾ ਮਿਲ ਸਕੇ, ਕਿਉਂਕਿ ਉਹ ਅੰਮ੍ਰਿਤ ਸਾਹਮਣੇ ਖੁਦ ਨੂੰ ਬਹੁਤ ਛੋਟੀ ਮਹਿਸੂਸ ਕਰ ਰਹੀ ਸੀ। ਇੱਧਰ ਅਗਲੇ ਦਿਨ ਅੰਮ੍ਰਿਤ ਨੇ ਘਰ ਆਉਣਾ ਸੀ। ਉਹਦੇ ਮਾਤਾ ਜੀ ਨੂੰ ਦਿਲ ਦੀ ਬਿਮਾਰੀ ਹੋਣ ਕਰਕੇ ਦਿਲ ਦਾ ਦੌਰਾ ਪਿਆ ਤਾਂ ਉਸ ਨੂੰ ਰਾਤ ਨੂੰ ਹੀ ਹਸਪਤਾਲ ਪਹੁੰਚਾਇਆ ਗਿਆ। ਉਧਰ ਕਿਸੇ ਹੋਰ ਦੀ ਵੀ ਅੰਮ੍ਰਿਤ ਦੇ ਚਾਚੇ ਨਾਲ ਕੋਈ ਦੁਸ਼ਮਣੀ ਸੀ, ਇਸ ਲਈ ਮੌਕਾ ਦੇਖ ਕੇ ਉਹਨਾਂ ਨੇ ਚਾਚੇ ਨੂੰ ਕਹੀ ਮਾਰ ਕੇ ਮਾਰ ਦਿੱਤਾ। ਪਰ ਆਪਣੇ ਬਚਾਅ ਲਈ ਚਾਚਾ ਭੱਜ ਕੇ ਅੰਮ੍ਰਿਤ ਦੇ ਖੇਤਾਂ ਤੱਕ ਪਹੁੰਚ ਗਿਆ ਸੀ, ਪਰ ਹੋਣੀ ਨੇ ਉਸ ਨੂੰ ਇੱਥੇ ਵੀ ਨਾ ਬਖਸ਼ਿਆ। ਦੁਸ਼ਮਣਾਂ ਨੇ ਉਸ ਨੂੰ ਅੰਮ੍ਰਿਤ ਦੇ ਖੇਤਾਂ ਵਿੱਚ ਹੀ ਕਹੀ ਮਾਰ ਕੇ ਮਾਰ ਦਿੱਤਾ। ਪਰ ਇਸ ਵਾਰ ਦੁਸ਼ਮਣ ਨੇ ਕਹੀ ਅੰਮ੍ਰਿਤ ਦੇ ਖੇਤਾਂ ਵਿੱਚੋਂ ਹੀ ਲਈ ਸੀ, ਜਿਸ ਕਰਕੇ ਲਾਸ਼ ਮਿਲਣ ਤੇ ਸ਼ੱਕ ਸਾਫ਼ ਤੌਰ ਤੇ ਅੰਮ੍ਰਿਤ ਤੇ ਆ ਰਿਹਾ ਸੀ, ਕਿਉਂਕਿ ਖੂਨ ਨਾਲ ਲਿਬੜੀ ਕਹੀ ਵੀ ਉਹਦੇ ਖੇਤ ਵਿੱਚੋਂ ਹੀ ਮਿਲੀ ਸੀ ਤੇ ਉਹਦੇ ਉੱਪਰ ਨਾਮ ਵੀ ਉਹਦੇ ਪਾਪਾ ਦਾ ਹੀ ਸੀ, ਜਿਸ ਕਰਕੇ ਲੱਖ ਸਫਾਈਆਂ ਦੇਣ ਤੇ ਵੀ ਕੋਈ ਫਰਕ ਨਹੀਂ ਸੀ ਪੈਣਾ, ਕਿਉਂਕਿ ਸਬੂਤ ਉਹਦੇ ਖਿਲਾਫ ਸਨ। ਘਰ ਆਉਣ ਤੋਂ ਪਹਿਲਾਂ ਹੀ ਫਿਰ ਤੋਂ ਅੰਮ੍ਰਿਤ ਨੂੰ ਸਜ਼ਾ ਹੋ ਗਈ। ਹੁਣ ਉਸਦੀ ਮਾਂ ਇਕੱਲੀ ਰਹਿ ਗਈ ਸੀ।
ਉਹ ਵਿਚਾਰੀ ਅੰਮ੍ਰਿਤ ਨੂੰ ਬਰੀ ਕਰਵਾਉਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਸੀ, ਪਰ ਉਹ ਚਾਹ ਕੇ ਵੀ ਕੁਝ ਨਹੀਂ ਸੀ ਕਰ ਪਾ ਰਹੀ। ਇਸ ਲਈ ਉਹਨੇ ਸੀਰਤ ਨੂੰ ਆਪਣੇ ਪਰਿਵਾਰ ਨੂੰ ਸੰਭਾਲਣ ਲਈ ਕਿਹਾ, ਕਿਉਂਕਿ ਉਹ ਸੀਰਤ ਦੇ ਪਤੀ ਦੀ ਮੌਤ ਤੋਂ ਬਾਅਦ ਹੁਣ ਤੱਕ ਉਹਦੇ ਮਾਤਾ-ਪਿਤਾ ਨੂੰ ਆਪਣੇ ਘਰ ਰੱਖ ਕੇ ਉਹਨਾਂ ਦੀ ਦੇਖਭਾਲ ਕਰਦੇ ਸਨ, ਪਰ ਹੁਣ ਆਪ ਹੀ ਠੀਕ ਨਹੀਂ ਸੀ ਰਹਿੰਦੇ। ਉਹਨਾਂ ਨੇ ਇਸ ਲਈ ਸੀਰਤ ਨੂੰ ਬੁਲਾ ਲਿਆ ਸੀ। ਹੁਣ ਸੀਰਤ ਵੀ ਕੁਝ ਠੀਕ ਮਹਿਸੂਸ ਕਰ ਰਹੀ ਸੀ, ਇਸ ਲਈ ਉਹ ਵੀ ਆ ਕੇ ਉਹਨਾਂ ਕੋਲ ਹੀ ਰਹਿਣ ਲੱਗੀ। ਡੇਢ ਸਾਲ ਤੱਕ ਇਸ ਤਰ੍ਹਾਂ ਹੀ ਚੱਲਦਾ ਰਿਹਾ। ਇਸ ਡੇਢ ਸਾਲ ਦੇ ਸਮੇਂ ਦੌਰਾਨ ਬਹੁਤ ਵਾਰ ਸੀਰਤ ਦੇ ਪੇਕਿਆਂ ਨੇ ਸੀਰਤ ਨੂੰ ਦੂਜੇ ਵਿਆਹ ਲਈ ਕਿਹਾ, ਪਰ ਸੀਰਤ ਨੂੰ ਮਨੀ ਨਾਲ ਕੀਤਾ ਵਾਅਦਾ ਅੱਜ ਵੀ ਯਾਦ ਸੀ। ਇਸ ਲਈ ਉਹ ਹਰ ਹਾਲਤ ਵਿੱਚ ਉਹਦਾ ਵਾਅਦਾ ਨਿਭਾਉਣਾ ਚਾਹੁੰਦੀ ਸੀ। ਇਸ ਲਈ ਉਹ ਹਮੇਸ਼ਾ ਵਿਆਹ ਲਈ ਮਨ੍ਹਾ ਕਰ ਦਿੰਦੀ, ਪਰ ਉਸਦੇ ਮਾਤਾ-ਪਿਤਾ ਉਸ ਨੂੰ ਵਿਆਹ ਲਈ ਬਹੁਤ ਜ਼ੋਰ ਪਾ ਰਹੇ ਸਨ। ਹੁਣ ਉਹ ਸੀਰਤ ਨੂੰ ਕਹਿਣ ਦੀ ਬਜਾਏ ਅਮਰ ਦੇ ਮਾਤਾ ਜੀ ਨੂੰ ਸੀਰਤ ਨੂੰ ਅਮਰ ਦੇ ਸਿਰ ਬਿਠਾਉਣ ਬਾਰੇ ਕਹਿਣ ਲੱਗੇ, ਪਰ ਨਾ ਇਸ ਗੱਲ ਲਈ ਸੀਰਤ ਰਾਜੀ ਸੀ ਅਤੇ ਨਾ ਹੀ ਅੰਮ੍ਰਿਤ। ਅਮਰ ਦੇ ਮਾਤਾ ਜੀ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਖੁਦ ਨੂੰ ਕਿਸੇ ਹੋਰ ਦਾ ਕਹਿ ਕੇ ਉਹਨਾਂ ਨੂੰ ਹਮੇਸ਼ਾ ਟਾਲ ਦਿੰਦਾ। ਜਦੋਂ ਇਸ ਗੱਲ ਦਾ ਪਤਾ ਅੰਮ੍ਰਿਤ ਦੀ ਦੋਸਤ ਕੀਰਤੀ ਨੂੰ ਪਤਾ ਲੱਗਾ ਤਾਂ ਉਸਨੇ ਵੀ ਦਿਲ 'ਤੇ ਪੱਥਰ ਰੱਖ ਕੇ ਉਸ ਨੂੰ ਬਹੁਤ ਮਨਾਇਆ, ਪਰ ਉਹ ਕੀਰਤ ਨੂੰ ਬਹੁਤ ਪਿਆਰ ਕਰਦਾ ਸੀ, ਇਸ ਲਈ ਉਹ ਕਿਸੇ ਵੀ ਹਾਲਤ ਵਿੱਚ ਉਸ ਨੂੰ ਛੱਡ ਕੇ ਕਿਸੇ ਹੋਰ ਦਾ ਨਹੀਂ ਸੀ ਹੋਣਾ ਚਾਹੁੰਦਾ। ਇਸ ਲਈ ਹਾਰ ਕੇ ਕੀਰਤ ਨੇ ਸੀਰਤ ਨਾਲ ਗੱਲ ਕੀਤੀ, ਪਰ ਉਹਦੇ ਲੱਖ ਸਮਝਾਉਣ 'ਤੇ ਵੀ ਸੀਰਤ ਨਾ ਮੰਨੀ ਤਾਂ ਕੀਰਤ ਨੇ ਵੀ ਹਾਰ ਮੰਨ ਲਈ। ਸੀਰਤ ਨੇ ਕੀਰਤ ਨੂੰ ਕਿਹਾ, ਮੈਂ ਦੂਜਾ ਵਿਆਹ ਨਹੀਂ ਕਰਵਾਉਣਾ, ਪਰ ਕੀਰਤੀ ਤੂੰ ਅੰਮ੍ਰਿਤ ਨਾਲ ਵਿਆਹ ਕਰਵਾ ਕਿ ਜਦੋਂ ਇਸ ਘਰ ਵਿੱਚ ਆਵੇਂਗੀ ਤਾਂ ਮੈਨੂੰ ਜਿਵੇਂ ਤੁਸੀਂ ਦੋਵੇਂ ਕਹੋਗੇ ਮੈਂ ਰਹਿ ਲਵਾਂਗੀ, ਪਰ ਕਿਰਪਾ ਕਰਕੇ ਮੈਨੂੰ ਇਸ ਘਰ ਤੋਂ ਦੂਰ ਨਾ ਕਰਨਾ, ਕਿਉਂਕਿ ਮੇਰੇ ਪਤੀ ਤੇ ਬੇਟੀ ਦੀਆਂ ਇਸ ਘਰ ਨਾਲ ਬਹੁਤ ਯਾਦਾਂ ਜੁੜੀਆਂ ਹੋਈਆਂ ਹਨ। ਕੀਰਤ ਵੀ ਸੀਰਤ ਦੀ ਹਾਲਤ ਬਾਰੇ ਜਾਣਦੀ ਸੀ, ਪਰ ਉਹ ਚਾਹ ਕੇ ਵੀ ਸੀਰਤ ਨੂੰ ਕੋਈ ਖੁਸ਼ੀ ਨਹੀਂ ਸੀ ਦੇ ਪਾ ਰਹੀ। ਹੁਣ ਮਹੀਨਾ ਸੀ ਦਸੰਬਰ ਦੋ ਹਜ਼ਾਰ ਉੱਨੀ, ਸਮਾਂ ਸ਼ਾਮ ਛੇ ਵਜੇ। ਅੰਮ੍ਰਿਤ ਬੇਹੋਸ਼ ਹੋ ਗਿਆ। ਉਸ ਦੇ ਘਰ ਫੋਨ ਕੀਤਾ ਗਿਆ ਤੇ ਉਸ ਦੱਸਿਆ ਗਿਆ ਕਿ ਉਹ ਬੇਹੋਸ਼ ਹੈ। ਉਸ ਨੂੰ ਜੇਲ੍ਹ ਵਿੱਚੋਂ ਪੁਲਿਸ ਮੁਲਾਜ਼ਮ ਪਟਿਆਲਾ ਲੈ ਗਏ ਸਨ, ਜਿੱਥੇ ਉਸ ਨੂੰ ਦਾਖਲ ਕੀਤਾ ਗਿਆ ਸੀ। ਨਸੀਬ ਕੌਰ ਅੰਮ੍ਰਿਤ ਦੇ ਦੋ ਦੋਸਤਾਂ ਨਾਲ ਹਸਪਤਾਲ ਪਹੁੰਚ ਗਈ। ਤਕਰੀਬਨ ਡੇਢ ਕੁ ਘੰਟੇ ਬਾਅਦ ਹੀ ਡਾਕਟਰ ਨੇ ਉਸ ਨੂੰ ਪੀ ਜੀ ਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਸੀ। ਜਲਦੀ ਨਾਲ ਚੰਡੀਗੜ੍ਹ ਪਹੁੰਚ ਕੇ ਡਾਕਟਰ ਨੂੰ ਅੰਮ੍ਰਿਤ ਬਾਰੇ ਸਭ ਕੁਝ ਦੱਸਿਆ ਗਿਆ। ਡਾਕਟਰ ਨੇ ਸਾਰੇ ਜ਼ਰੂਰੀ ਟੈਸਟ ਕਰਨ ਲਈ ਕਿਹਾ।
ਪੂਰੀ ਰਾਤ ਤੇ ਅਗਲਾ ਪੂਰਾ ਦਿਨ ਉੱਥੇ ਰੱਖਿਆ ਗਿਆ, ਪਰ ਹਾਲਤ ਵਿੱਚ ਬਿਲਕੁਲ ਫਰਕ ਨਹੀਂ ਸੀ ਆ ਰਿਹਾ। ਡਾਕਟਰ ਨੇ ਦੱਸਿਆ ਕਿ ਉਹ ਕੋਮਾ ਵਿੱਚ ਹੈ। ਇਸ ਲਈ ਸ਼ਾਮ ਨੂੰ ਅੰਮ੍ਰਿਤ ਨੂੰ ਦਿੱਲੀ ਰੈਫਰ ਕਰ ਦਿੱਤਾ ਗਿਆ। ਦਿੱਲੀ ਉਸ ਨੂੰ ਇੱਕ ਮਹੀਨਾ ਇੱਕ ਦਿਨ ਭਾਵ ਅਠਾਰਾਂ ਜਨਵਰੀ ਦੋ ਹਜ਼ਾਰ ਵੀਹ ਨੂੰ ਦੁਪਹਿਰ ਬਾਰਾਂ ਵਜੇ ਤੱਕ ਤਾਂ ਹੋਸ਼ ਆ ਗਿਆ, ਪਰ ਉਹ ਬੋਲ ਨਹੀਂ ਸੀ ਪਾ ਰਿਹਾ। ਸ਼ਾਮ ਤੱਕ ਇੰਤਜ਼ਾਰ ਕਰਨ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਅੰਮ੍ਰਿਤ ਦੀ ਯਾਦਸ਼ਕਤ ਚਲੀ ਗਈ ਹੈ। ਲਗਭਗ ਇੱਕ ਹਫ਼ਤਾ ਹੋਰ ਹਸਪਤਾਲ ਰੱਖਣ ਤੋਂ ਬਾਅਦ ਅੰਮ੍ਰਿਤ ਨੂੰ ਛੁੱਟੀ ਦੇ ਦਿੱਤੀ ਗਈ ਅਤੇ ਉਹ ਆਪਣੇ ਘਰ ਰਹਿਣ ਲੱਗ ਪਿਆ। ਦੋ ਮਹੀਨੇ ਬਾਅਦ ਅੰਮ੍ਰਿਤ ਦਾ ਇੱਕ ਦੋਸਤ ਲਵਪ੍ਰੀਤ, ਜੋ ਜਦੋਂ ਅੰਮ੍ਰਿਤ ਨੂੰ ਜੇਲ੍ਹ ਗਿਆ ਸੀ, ਅੰਮ੍ਰਿਤ ਦੇ ਸਾਰੇ ਖੇਤੀਬਾੜੀ ਅਤੇ ਹੋਰ ਘਰ ਵਿੱਚ ਮਰਦਾਂ ਦੇ ਕਰਨ ਵਾਲੇ ਬਾਕੀ ਸਾਰੇ ਕੰਮ ਕਰਿਆ ਕਰਦਾ ਸੀ। ਉਸਨੇ ਕੀਰਤ ਨੂੰ ਦੱਸਿਆ ਕਿ ਅੰਮ੍ਰਿਤ ਲਈ ਇੱਕ ਵਕੀਲ ਜੋ ਕਿੰਨੇ ਹੀ ਸਾਲਾਂ ਤੋਂ ਉਸਦੇ ਲਈ ਕੰਮ ਕਰਦਾ ਸੀ, ਉਸ ਦੀਆਂ ਦੋ ਕੁੜੀਆਂ ਸੀ। ਉਹ ਦੋਵੇਂ ਅੰਮ੍ਰਿਤ ਨਾਲ ਉਸਦੇ ਪੈਸੇ ਕਰਕੇ ਵਿਆਹ ਕਰਵਾਉਣਾ ਚਾਹੁੰਦੀਆਂ ਸਨ, ਪਰ ਅੰਮ੍ਰਿਤ ਹਮੇਸ਼ਾ ਹੀ ਮਨ੍ਹਾ ਕਰ ਦਿੰਦਾ ਸੀ। ਹੁਣ ਉਹ ਦੋਵੇਂ ਅੰਮ੍ਰਿਤ ਨਾਲ ਅਜਿਹੀ ਹਾਲਤ ਵਿੱਚ ਵੀ ਵਿਆਹ ਲਈ ਕਹਿ ਰਹੀਆਂ ਸਨ। ਲਵਪ੍ਰੀਤ ਨੂੰ ਅੰਮ੍ਰਿਤ ਤੇ ਕੀਰਤੀ ਬਾਰੇ ਸਭ ਪਤਾ ਸੀ, ਇਸ ਲਈ ਉਹ ਵੀ ਨਹੀਂ ਸੀ ਚਾਹੁੰਦਾ ਕਿ ਅੰਮ੍ਰਿਤ ਦਾ ਵਿਆਹ ਕਿਸੇ ਹੋਰ ਅਜਿਹੀ ਕੁੜੀ ਨਾਲ ਹੋਵੇ ਜਿਸ ਨੂੰ ਅੰਮ੍ਰਿਤ ਨਾਲ ਨਹੀਂ ਸਗੋਂ ਉਹਦੇ ਪੈਸੇ ਨਾਲ ਪਿਆਰ ਹੋਵੇ। ਉਸਨੇ ਕੀਰਤ ਨੂੰ ਕੋਈ ਗੱਲ ਹੱਲ ਕਰਨ ਲਈ ਕਿਹਾ, ਪਰ ਕੀਰਤ ਬਾਰੇ ਤਾਂ ਪਹਿਲਾਂ ਹੀ ਅੰਮ੍ਰਿਤ ਦੇ ਘਰ ਗੱਲ ਹੋ ਚੁੱਕੀ ਸੀ, ਪਰ ਉਹਨਾਂ ਦਾ ਵਿਆਹ ਨਹੀਂ ਸੀ ਹੋ ਸਕਦਾ ਕਿਉਂਕਿ ਅੰਮ੍ਰਿਤ ਦੇ ਮਾਤਾ ਜੀ ਨੇ ਕੋਈ ਬਹੁਤ ਵੱਡੀ ਮਜਬੂਰੀ ਕੀਰਤ ਨੂੰ ਦੱਸ ਦਿੱਤੀ ਸੀ। ਇਸ ਲਈ ਕੀਰਤ ਇੱਕ ਚੰਗੀ ਕੁੜੀ ਹੋਣ ਦਾ ਫਰਜ਼ ਨਿਭਾ ਰਹੀ ਸੀ। ਇਸ ਲਈ ਹੁਣ ਉਸਨੇ ਸੀਰਤ ਨਾਲ ਗੱਲ ਕਰਨੀ ਜ਼ਰੂਰੀ ਸਮਝੀ। ਉਸਨੇ ਲਵਪ੍ਰੀਤ ਨੇ ਮਿਲ ਕੇ ਸੀਰਤ ਨੂੰ ਤੇ ਅੰਮ੍ਰਿਤ ਨਾਲ ਵਿਆਹ ਕਰਨ ਲਈ ਮਨਾ ਲਿਆ, ਪਰ ਸੀਰਤ ਨੇ ਕੀਰਤ ਨੂੰ ਅੰਮ੍ਰਿਤ ਨਾਲ ਵਿਆਹ ਕਰਨ ਲਈ ਆਪਣੇ ਕੁਝ ਸ਼ਰਤਾਂ ਦੱਸਦੇ ਹੋਏ ਕਿਹਾ। ਕੀਰਤ ਕਹਿੰਦੀ, ਸੀਰਤ, ਤੂੰ ਅੰਮ੍ਰਿਤ ਦਾ ਜਿੰਨਾ ਖਿਆਲ ਰੱਖਦੀ ਹੈ ਓਨਾ ਕੋਈ ਹੋਰ ਨਹੀਂ ਰੱਖ ਸਕਦਾ, ਸ਼ਾਇਦ ਮੈਂ ਵੀ ਨਹੀਂ। ਬਸ ਇੱਕ ਅਹਿਸਾਨ ਹੋਰ ਕਰ ਦੇ, ਉਹਨਾਂ ਨਾਲ ਵਿਆਹ ਕਰਵਾ ਲੈ। ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ, ਕਿਉਂਕਿ ਜੇ ਕੋਈ ਹੋਰ ਆ ਵੀ ਗਈ ਵਿਆਹ ਕੇ ਤਾਂ ਇਸ ਹਾਲਤ ਵਿੱਚ ਅੰਮ੍ਰਿਤ ਨੂੰ ਕਿਸੇ ਨੇ ਨਹੀਂ ਪੁੱਛਣਾ, ਸਿਰਫ ਉਹਨਾਂ ਦੇ ਪੈਸੇ ਨੂੰ ਹੀ ਪਿਆਰ ਕਰੇਗੀ ਅਗਲੀ। ਮੈਂ ਬਸ ਇਹੀ ਚਾਹੁੰਦੀ ਹਾਂ ਕਿ ਜੇ ਮੇਰੇ ਨਹੀਂ ਹੋ ਸਕਦੇ ਤਾਂ ਉਹ ਤੇਰੇ ਤਾਂ ਹੋ ਜਾਣ। ਮੈਨੂੰ ਤੇਰੇ ਨਾਲ ਕੋਈ ਗਿਲਾ ਨਹੀਂ ਹੋਵੇਗਾ ਅਤੇ ਮੈਂ ਤੇਰੇ ਹੁੰਦੇ ਹੋਏ ਇਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋ ਸਕਦਾ। ਮੈਨੂੰ ਤੇਰੇ 'ਤੇ ਪੂਰਾ ਯਕੀਨ ਹੈ। ਸੀਰਤ ਕਹਿੰਦੀ, ਦੀਦੀ, ਜੇ ਤੁਸੀਂ ਮੇਰੇ 'ਤੇ ਯਕੀਨ ਰੱਖ ਕੇ ਇੰਨਾ ਕਹਿ ਰਹੇ ਹੋ ਤਾਂ ਮੇਰੀਆਂ ਵੀ ਕੁਝ ਸ਼ਰਤਾਂ ਨੇ। ਜੇ ਤੁਸੀਂ ਮਨਜ਼ੂਰ ਕਰ ਮਨਜ਼ੂਰ ਕਰੋਗੇ ਤਾਂ ਮੈਂ ਵਿਆਹ ਲਈ ਤਿਆਰ ਹਾਂ, ਨਹੀਂ ਤਾਂ ਨਹੀਂ।
ਕੀਰਤ ਕਹਿੰਦੀ, ਠੀਕ ਹੈ, ਦੱਸ ਕੀ ਚਾਹੀਦਾ ਤੈਨੂੰ? ਮੈਂ ਤੈਨੂੰ ਸ਼ੁਰੂ ਤੋਂ ਹੀ ਆਪਣੀ ਛੋਟੀ ਭੈਣ ਮੰਨਦੀ ਆਈ ਹਾਂ। ਜੇ ਤੂੰ ਜਾਨ ਵੀ ਮੰਗ ਲਵੇਂ ਤਾਂ ਸ਼ਾਇਦ ਤੇਰੇ ਅਹਿਸਾਨਾਂ ਬਦਲੇ ਉਹ ਵੀ ਘੱਟ ਹੈ। ਸੀਰਤ ਕਹਿੰਦੀ, ਦੀਦੀ ਦੇਖ ਲਵੋ, ਬਹੁਤ ਮੁਸ਼ਕਿਲ ਹੈ ਵੈਸੇ ਮੇਰੀਆਂ ਸ਼ਰਤਾਂ ਨੂੰ ਮੰਨਣਾ ਤੁਹਾਡੇ ਲਈ। ਕੀਰਤ ਕਹਿੰਦੀ, ਨਹੀਂ ਕੋਈ ਨਹੀਂ, ਤੂੰ ਦੱਸ ਤਾਂ ਸਹੀ ਪਹਿਲਾਂ। ਸੀਰਤ ਕਹਿੰਦੀ, ਦੀਦੀ ਪਤਾ ਨਹੀਂ ਤੁਸੀਂ ਕੀ ਸੋਚੋਗੇ, ਪਰ ਮੈਂ ਸ਼ਾਇਦ ਸਹੀ ਹਾਂ ਆਪਣੀ ਜਗ੍ਹਾ, ਇਸ ਲਈ ਮੈਂ ਇਹ ਸ਼ਰਤਾਂ ਰੱਖਣੀਆਂ ਚਾਹੁੰਦੀ ਹਾਂ। ਮੇਰੀ ਪਹਿਲੀ ਸ਼ਰਤ ਹੈ ਕਿ ਤੁਸੀਂ ਕਦੇ ਵੀ ਮੈਨੂੰ ਅੰਮ੍ਰਿਤ ਨਾਲ ਉਸ ਦੀ ਪਤਨੀ ਬਣ ਕੇ ਰਹਿਣ ਲਈ ਨਹੀਂ ਕਹੋਗੇ। ਦੂਜੀ, ਤੁਸੀਂ ਕਦੇ ਮੇਰੇ ਨਾਲ ਗੱਲ ਕਰਨੀ ਨਹੀਂ ਛੱਡੋਗੇ। ਤੀਜੀ, ਮੈਂ ਆਪਣੇ ਵਿਆਹ ਦਾ ਕੋਈ ਵੀ ਪੇਪਰ ਨਹੀਂ ਬਣਾਉਣਾ। ਚੌਥਾ, ਮੇਰੇ ਤੇ ਅੰਮ੍ਰਿਤ ਦੇ ਵਿਆਹ ਦੀ ਕੋਈ ਵੀ ਤਸਵੀਰ ਜਾਂ ਫਿਰ ਕੋਈ ਵੀ ਵੀਡੀਓ ਨਹੀਂ ਬਣਾਉਣੀ। ਪੰਜਵੀਂ, ਤੁਸੀਂ ਸਭ ਨੂੰ ਸਮਝਾ ਦਿਓ ਕਿ ਇਹ ਵਿਆਹ ਅੰਮ੍ਰਿਤ ਦੇ ਠੀਕ ਹੋਣ ਤੱਕ ਹੀ ਹੈ। ਅੰਮ੍ਰਿਤ ਦੇ ਠੀਕ ਹੋਣ ਤੋਂ ਬਾਅਦ ਉਸਨੂੰ ਕੋਈ ਵੀ ਇਸ ਵਿਆਹ ਬਾਰੇ ਨਹੀਂ ਦੱਸੇਗਾ। ਕੀਰਤ ਕਹਿੰਦੀ, ਨਾ ਚਾਹੁੰਦੇ ਹੋਏ ਵੀ, ਠੀਕ ਹੈ, ਮੈਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੈ, ਮੈਨੂੰ ਸਭ ਮਨਜ਼ੂਰ ਹੈ। ਅਠਾਰਾਂ ਮਾਰਚ ਦੋ ਹਜ਼ਾਰ ਵੀਹ ਨੂੰ ਅੰਮ੍ਰਿਤ ਅਤੇ ਸੀਰਤ ਦਾ ਵਿਆਹ ਕਰਵਾ ਦਿੱਤਾ ਗਿਆ। ਹੁਣ ਉਹ ਬਹੁਤ ਸਾਰੀਆਂ ਨਵੀਆਂ ਜ਼ਿੰਮੇਵਾਰੀਆਂ ਨਾਲ ਘਰ ਨੂੰ ਸੰਭਾਲਣ ਲੱਗ ਪਈ ਸੀ, ਪਰ ਉਹ ਪਹਿਲਾਂ ਦੀ ਤਰ੍ਹਾਂ ਹੀ ਸੀ। ਅੰਮ੍ਰਿਤ ਦੀ ਪਤਨੀ ਬਣਨ ਤੋਂ ਬਾਅਦ ਵੀ ਉਹ ਬਿਲਕੁਲ ਨਹੀਂ ਸੀ ਬਦਲੀ। ਹੁਣ ਮਈ ਦਾ ਮਹੀਨਾ ਚੱਲ ਰਿਹਾ ਸੀ। ਇੱਕ ਦਿਨ ਰਾਤ ਵੇਲੇ ਸਾਰੇ ਕੰਮ ਖਤਮ ਕਰਕੇ ਸੀਰਤ ਨੇ ਕੀਰਤ ਨੂੰ ਮੈਸੇਜ ਕੀਤਾ, ਜਿਸ ਵਿੱਚ ਉਸਨੇ ਕੀਰਤ ਨੂੰ ਦੱਸਿਆ। ਸੀਰਤ ਕਹਿੰਦੀ, ਦੀਦੀ ਅੱਜ ਮੈਂ ਬਹੁਤ ਉਦਾਸ ਹਾਂ, ਮੇਰਾ ਬਿਲਕੁਲ ਦਿਲ ਨਹੀਂ ਲੱਗ ਰਿਹਾ। ਕੀਰਤ ਕਹਿੰਦੀ, ਕਿਉਂ, ਕੀ ਹੋ ਗਿਆ? ਸੀਰਤ ਕਹਿੰਦੀ, ਦੀਦੀ ਕੁਝ ਖਾਸ ਗੱਲ ਵੀ ਨਹੀਂ ਤੇ ਆਮ ਵੀ ਨਹੀਂ। ਕੀਰਤ ਕਹਿੰਦੀ, ਦੱਸ ਫਿਰ, ਦੱਸ ਤਾਂ ਸਹੀ, ਜੇ ਮੈਂ ਕੁਝ ਵੀ ਕਰ ਸਕਦੀ ਹੋਈ ਤਾਂ ਜ਼ਰੂਰ ਕਰਾਂਗੀ ਤੇਰੇ ਲਈ। ਸੀਰਤ ਕਹਿੰਦੀ, ਦੀਦੀ ਮੇਰੇ ਪੇਕੇ ਪਿੰਡ ਤੋਂ ਕਿਸੇ ਦਾ ਫੋਨ ਆਇਆ ਸੀ। ਉਹਨਾਂ ਨੇ ਮਾਸੀ ਜੀ ਨਸੀਬ ਕੌਰ ਨੂੰ ਦੱਸਿਆ ਕਿ ਮੇਰੇ ਭਰਾ ਦਾ ਦੋ ਮਹੀਨੇ ਪਹਿਲਾਂ ਵਿਆਹ ਹੋ ਗਿਆ ਸੀ ਅਤੇ ਹੁਣ ਦੋ ਕੁ ਮਹੀਨੇ ਪਹਿਲਾਂ ਮੇਰੀ ਛੋਟੀ ਭੈਣ ਦੀ ਮੰਗਣੀ ਹੋਈ ਹੈ, ਪਰ ਮੈਨੂੰ ਤਾਂ ਕਿਸੇ ਨੇ ਬੁਲਾਇਆ ਹੀ ਨਹੀਂ। ਦੀਦੀ ਉਹਨਾਂ ਨੇ ਇੱਦਾਂ ਕਿਉਂ ਕੀਤਾ?
ਕੀਰਤ ਕਹਿੰਦੀ, ਇਸ ਗੱਲ ਦਾ ਜਵਾਬ ਤਾਂ ਮੈਨੂੰ ਤੇਰੇ ਤੋਂ ਪੁੱਛਣਾ ਚਾਹੀਦਾ ਹੈ, ਤੂੰ ਮੈਨੂੰ ਹੀ ਪੁੱਛੀ ਜਾਂਦੀ ਆਂ। ਤੂੰ ਹੀ ਦੱਸ ਕਿ ਉਹ ਤੇਰੇ ਨਾਲ ਇੱਦਾਂ ਕਿਉਂ ਕਰਦੇ ਨੇ, ਜਿਵੇਂ ਤੂੰ ਉਹਨਾਂ ਦੀ ਕੁਝ ਵੀ ਨਹੀਂ ਲੱਗਦੀ ਹੁੰਦੀ। ਸੀਰਤ ਕਹਿੰਦੀ, ਪਤਾ ਨਹੀਂ ਦੀਦੀ, ਪਰ ਬਸ ਮੈਨੂੰ ਇੰਨਾ ਕੁ ਪਤਾ ਹੈ ਕਿ ਉਹ ਮੇਰੇ ਤੋਂ ਕੁਝ ਮੰਗਦੇ ਸੀ ਜੋ ਮੈਂ ਦਿੱਤਾ ਨਹੀਂ ਸੀ। ਉਹ ਸ਼ਾਇਦ ਇਸ ਲਈ ਇੱਦਾਂ ਕਰਦੇ ਹੋਣਗੇ। ਕੀਰਤ ਕਹਿੰਦੀ, ਕੀ ਮਤਲਬ? ਕੀ ਨਹੀਂ ਦਿੱਤਾ ਤੂੰ? ਸੀਰਤ ਕਹਿੰਦੀ, ਦੀਦੀ, ਉਹ ਮੈਨੂੰ ਕਹਿੰਦੇ ਸੀ ਕਿ ਮਨੀ ਨਾਲ ਕੀਤਾ ਵਾਅਦਾ ਕਿ ਤੂੰ ਆਖਰੀ ਸਾਹ ਤੱਕ ਉਹਦੇ ਮਾਪਿਆਂ ਦੀ ਸੇਵਾ ਕਰੇਂਗੀ, ਉਸ ਨੂੰ ਭੁੱਲ ਕੇ ਉਹਨਾਂ ਨੂੰ ਛੱਡ ਕੇ ਸਾਡੇ ਕੋਲ ਵਾਪਸ ਆ ਜਾ। ਅਸੀਂ ਤੇਰਾ ਵਿਆਹ ਕਿਸੇ ਹੋਰ ਨਵੀਂ ਜਗ੍ਹਾ ਕਰ ਦੇਵਾਂਗੇ ਤੇ ਜੋ ਮਨੀ ਦੀ ਪਤਨੀ ਹੋਣ ਕਰਕੇ ਮੈਨੂੰ ਉਹਦੀ ਜ਼ਮੀਨ ਮਿਲਣੀ ਹੈ, ਮੈਨੂੰ ਉਹ ਮੇਰੇ ਭਰਾ ਦੇ ਨਾਮ ਕਰਨ ਨੂੰ ਕਹਿੰਦੇ ਸੀ। ਇਹ ਸਭ ਗੱਲਾਂ ਮੈਨੂੰ ਮਨਜ਼ੂਰ ਨਹੀਂ ਸੀ, ਇਸ ਲਈ ਉਹ ਮੈਨੂੰ ਬਹੁਤ ਬੋਲਦੇ ਨੇ। ਕੀਰਤ ਕਹਿੰਦੀ, ਅੱਛਾ, ਮਤਲਬ ਕਿ ਜ਼ਮੀਨ ਕਰਕੇ ਤੇਰੇ ਨਾਲ ਗੁੱਸੇ ਨੇ? ਸੀਰਤ ਕਹਿੰਦੀ, ਹਾਂ ਦੀਦੀ, ਪਰ ਮੇਰਾ ਮੇਰੇ ਮੰਮੀ ਪਾਪਾ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਹੈ। ਇੱਧਰ ਮਾਸੀ ਜੀ ਨੂੰ ਸਭ ਕੁਝ ਪਤਾ ਹੈ, ਇਸ ਲਈ ਜੇ ਮੈਂ ਜਾਣ ਨੂੰ ਕਹਾਂ ਤਾਂ ਬੋਲਣਗੇ ਬਹੁਤ ਤੇ ਭੇਜਣਾ ਵੀ ਨਹੀਂ ਮੈਨੂੰ। ਤੁਸੀਂ ਦੱਸੋ ਮੈਂ ਕੀ ਕਰਾਂ? ਕੀਰਤ ਕਹਿੰਦੀ, ਅੱਛਾ ਚੱਲ ਕਰਦੇ ਹਾਂ ਕੋਈ ਹੱਲ। ਸੀਰਤ ਕਹਿੰਦੀ, ਦੀਦੀ, ਮਾਸੀ ਜੀ ਨੂੰ ਤੁਸੀਂ ਮਨ੍ਹਾ ਕਰ ਦਿਓ, ਮਨ੍ਹਾ ਕਰ ਦੇਵੋ ਮੇਰੇ ਕਰਕੇ। ਕੀਰਤ ਕਹਿੰਦੀ, ਹੱਥ ਨਾ ਬੰਨ੍ਹ, ਮੈਂ ਆਪਣੀ ਛੋਟੀ ਭੈਣ ਲਈ ਇੰਨਾ ਕੁ ਤਾਂ ਕਰ ਸਕਦੀ ਹਾਂ, ਤੂੰ ਬੇਫਿਕਰ ਰਹਿ, ਮੈਂ ਕਰਦੀ ਹਾਂ ਗੱਲ ਸਵੇਰੇ। ਸੀਰਤ, ਠੀਕ ਹੈ ਦੀਦੀ, ਹੁਣ ਸੌ ਜਾਓ, ਮੈਂ ਵੀ ਸੌਣ ਲੱਗੀ ਹਾਂ। ਉਸ ਤੋਂ ਬਾਅਦ ਉਹ ਦੋਵੇਂ ਸੌਂ ਜਾਂਦੀਆਂ ਹਨ। ਅਗਲੇ ਦਿਨ ਕੀਰਤ ਨੂੰ ਕੋਈ ਕੰਮ ਪੈ ਗਿਆ ਅਤੇ ਉਹ ਨਸੀਬ ਕੌਰ ਨਾਲ ਗੱਲ ਕਰ ਨਾ ਕਰ ਸਕੀ। ਅਗਲੇ ਦਿਨ ਦੁਪਹਿਰ ਵੇਲੇ ਲਵਪ੍ਰੀਤ ਨੇ ਕੀਰਤ ਨੂੰ ਮੈਸੇਜ ਕਰ ਦੱਸ ਦੱਸਿਆ ਕਿ ਉਹ ਸੀਰਤ ਨੂੰ ਉਹਦੇ ਪੇਕੇ ਪਿੰਡ ਛੱਡ ਕੇ ਆਇਆ। ਜਦੋਂ ਕੀਰਤ ਨੇ ਪੁੱਛਿਆ ਕਿ ਸੀਰਤ ਦੇ ਪਰਿਵਾਰ ਨੇ ਉਸ ਨੂੰ ਕੁਝ ਕਿਹਾ ਤਾਂ ਨਹੀਂ, ਤਾਂ ਲਵਪ੍ਰੀਤ ਨੇ ਦੱਸਿਆ ਕਿ ਉਹ ਸੀਰਤ ਦੇ ਕਹੇ ਅਨੁਸਾਰ ਹੀ ਉਸ ਨੂੰ ਉਹਦੇ ਪਿੰਡ ਦੇ ਬੱਸ ਅੱਡੇ 'ਤੇ ਉਤਾਰ ਆਇਆ ਸੀ। ਇਹ ਸੁਣ ਕੇ ਕੀਰਤ ਨੂੰ ਸੀਰਤ ਦੀ ਬਹੁਤ ਫਿਕਰ ਹੋਣ ਲੱਗ ਪਈ, ਕਿਉਂਕਿ ਉਹ ਸੀਰਤ ਦੇ ਪੇਕਿਆਂ ਬਾਰੇ ਸਭ ਕੁਝ ਜਾਣਦੀ ਸੀ, ਜੋ ਵੀ ਸੀ, ਪਰ ਉਹ ਵੀ ਕਰ ਕੀ ਸਕਦੀ ਸੀ। ਦੋ ਦਿਨ ਤੱਕ ਸੀਰਤ ਬਾਰੇ ਕੁਝ ਵੀ ਪਤਾ ਨਾ ਲੱਗਾ। ਲਵਪ੍ਰੀਤ ਨੇ ਦੱਸਿਆ ਕਿ ਉਸ ਨੂੰ ਸੀਰਤ ਨੇ ਕਿਹਾ ਸੀ ਕਿ ਉਹ ਉਹਨਾਂ ਨੂੰ ਫੋਨ ਕਰਕੇ ਦੱਸ ਦੇਵੇਗੀ ਕਿ ਉਹ ਠੀਕ ਠਾਕ ਹੈ ਜਾਂ ਨਹੀਂ, ਪਰ ਉਸਨੇ ਉਹਨਾਂ ਨੂੰ ਕੋਈ ਵੀ ਫੋਨ ਨਹੀਂ ਕੀਤਾ। ਜਦੋਂ ਲਵਪ੍ਰੀਤ ਨੂੰ ਇਹ ਸਭ ਕੁਝ ਅਜੀਬ ਲੱਗਿਆ ਤਾਂ ਉਸ ਨੂੰ ਵੀ ਸੀਰਤ ਦੀ ਫਿਕਰ ਲੱਗ ਗਈ।
ਉਸਨੇ ਜਦੋਂ ਖੁਦ ਉਸਦੇ ਭਰਾ ਦੇ ਫੋਨ 'ਤੇ ਫੋਨ ਕਰਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲਾਂ ਹੀ ਸੀਰਤ ਦਾ ਫੋਨ ਭਰਾ ਫੋਨ ਕੱਟਦਾ ਰਿਹਾ, ਪਰ ਜਦੋਂ ਲਵਪ੍ਰੀਤ ਨੇ ਵਾਰ-ਵਾਰ ਫੋਨ ਕਰਨ ਲੱਗ ਗਿਆ ਤਾਂ ਉਸਨੇ ਫੋਨ ਹੀ ਬੰਦ ਕਰ ਦਿੱਤਾ। ਪਰ ਬਾਅਦ ਵਿੱਚ ਰਾਤ ਹੋਣ ਕਰਕੇ ਲਵਪ੍ਰੀਤ ਕੁਝ ਵੀ ਨਹੀਂ ਕਰ ਸਕਦਾ ਸੀ। ਉੱਪਰੋਂ ਕਰੋਨਾ ਕਰਕੇ ਲੋਕਡਾਊਨ ਵੀ ਚੱਲ ਰਿਹਾ ਸੀ, ਇਸ ਲਈ ਉਹ ਚਾਹ ਚਾਹ ਕੇ ਵੀ ਕੁਝ ਨਹੀਂ ਕਰ ਪਾ ਰਹੇ ਸਨ। ਪਰ ਤੀਜੇ ਦਿਨ ਕੀਰਤ ਨੇ ਨਸੀਬ ਕੌਰ ਨੂੰ ਮੈਸੇਜ ਕਰਕੇ ਕੁਝ ਕਰਨ ਲਈ ਕਿਹਾ ਤਾਂ ਉਹ ਅੱਗੋਂ ਕਹਿੰਦੇ ਕਿ ਸੀਰਤ ਨੂੰ ਜਾਣ ਤੋਂ ਪਹਿਲਾਂ ਬਹੁਤ ਰੋਕਿਆ ਸੀ ਕਿ ਉਹ ਤੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਨਗੇ, ਇਸ ਲਈ ਨਾ ਜਾ, ਪਰ ਉਹ ਜਿੱਦ ਕਰਕੇ ਚਲੀ ਗਈ। ਪਰ ਹੁਣ ਉਹ ਸੀਰਤ ਦਾ ਪਤਾ ਕਰਨ ਲਈ ਖੁਦ ਹੀ ਉਹਦੇ ਪਿੰਡ ਜਾਣ ਲਈ ਤਿਆਰ ਸਨ। ਸ਼ਾਮ ਨੂੰ ਨਸੀਬ ਕੌਰ ਤੇ ਲਵਪ੍ਰੀਤ ਦੋਵੇਂ ਸੀਰਤ ਦੇ ਪਿੰਡ ਉਸੇ ਘਰ ਪਹੁੰਚੇ, ਜਿਸ ਘਰ ਵਿੱਚ ਉਹ ਗਰੀਬ ਲੋਕਾਂ ਦੇ ਲਈ ਰਾਸ਼ਨ ਅਤੇ ਹੋਰ ਸਮਾਨ ਦੇ ਕੇ ਆਇਆ ਕਰਦੇ ਸਨ। ਪਰ ਉੱਥੇ ਪਹੁੰਚ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਜਦੋਂ ਉੱਥੇ ਮੌਜੂਦ ਲੋਕਾਂ ਨੇ ਦੱਸਿਆ ਕਿ ਸੀਰਤ ਤਾਂ ਉੱਥੇ ਹੈ ਹੀ ਨਹੀਂ ਸੀ। ਉਹਨਾਂ ਨੇ ਦੱਸਿਆ ਕਿ ਸੀਰਤ ਆਈ ਜ਼ਰੂਰ ਸੀ, ਪਰ ਉਹ ਉਸੇ ਦਿਨ ਰਾਤ ਨੂੰ ਕਿਤੇ ਚਲੀ ਗਈ ਸੀ। ਪਿੰਡ ਦੇ ਲੋਕਾਂ ਨੇ ਬਹੁਤ ਪੁੱਛ ਪੜਤਾਲ ਕਰਨ ਤੋਂ ਬਾਅਦ ਉਹ ਦੋਵੇਂ ਆਪਣੇ ਘਰ ਆ ਗਏ। ਲਵਪ੍ਰੀਤ ਨੇ ਰਾਤੀ ਨੌ ਕੁ ਵਜੇ ਕੀਰਤ ਨੂੰ ਫੋਨ ਕਰਕੇ ਦੱਸਿਆ ਕਿ ਜਦੋਂ ਉਹਨਾਂ ਨੂੰ ਸੀਰਤ ਦੇ ਪਿੰਡੋਂ ਉਸੇ ਦਿਨ ਵਾਪਸ ਚਲੇ ਜਾਣ ਬਾਰੇ ਪਤਾ ਲੱਗਿਆ ਤਾਂ ਨਸੀਬ ਕੌਰ ਨੇ ਉਸੇ ਸਮੇਂ ਕਿਸੇ ਨੂੰ ਸੀਰਤ ਬਾਰੇ ਪਤਾ ਕਰਨ ਲਈ ਕਿਹਾ ਸੀ। ਉਸ ਇਨਸਾਨ ਨੇ ਤਕਰੀਬਨ ਦੋ ਕੁ ਘੰਟੇ ਬਾਅਦ ਹੀ ਫੋਨ ਕਰਕੇ ਸੀਰਤ ਦੇ ਕਿਸੇ ਅਨਾਥ ਆਸ਼ਰਮ ਵਿੱਚ ਹੋਣ ਬਾਰੇ ਦੱਸਿਆ। ਇਹ ਸੁਣਦੇ ਸਾਰ ਹੀ ਨਸੀਬ ਕੌਰ ਨੇ ਲਵਪ੍ਰੀਤ ਨੂੰ ਗੱਡੀ ਬਾਹਰ ਕੱਢਣ ਲਈ ਕਿਹਾ ਤੇ ਨਾਲ ਹੀ ਆਪਣੇ ਵਕੀਲ ਨੂੰ ਵੀ ਜਲਦੀ ਤਿਆਰ ਹੋ ਕੇ ਆਪਣੇ ਘਰ ਦੇ ਦਰਵਾਜ਼ੇ 'ਤੇ ਆਉਣ ਲਈ ਕਿਹਾ। ਲਵਪ੍ਰੀਤ ਨੇ ਜਲਦੀ ਨਾਲ ਗੱਡੀ ਕੱਢ ਕੇ ਨਸੀਬ ਕੌਰ ਨੂੰ ਨਾਲ ਹੀ ਲਿਆ ਤੇ ਵਕੀਲ ਨੂੰ ਉਹਦੇ ਘਰ ਤੋਂ ਨਾਲ ਲੈਂਦੇ ਹੋਏ ਤਕਰੀਬਨ ਡੇਢ ਕੁ ਘੰਟੇ ਵਿੱਚ ਦੱਸੇ ਗਏ ਤੇ ਪਤੇ 'ਤੇ ਪਹੁੰਚ ਗਏ। ਅਨਾਥ ਆਸ਼ਰਮ ਪਹੁੰਚ ਕੇ ਬਹੁਤ ਮੁਸ਼ਕਲ ਨਾਲ ਉਹਨਾਂ ਨੇ ਸੀਰਤ ਬਾਰੇ ਪਤਾ ਲਗਾਇਆ, ਕਿਉਂਕਿ ਬਿਨਾਂ ਕਿਸੇ ਜਾਣ ਪਹਿਚਾਣ ਤੋਂ ਤਾਂ ਉਹ ਵੀ ਕਿਸੇ ਨਾਲ ਗੱਲ ਨਹੀਂ ਕਰਦੇ। ਵਕੀਲ ਦੇ ਸਮਝਾਉਣ 'ਤੇ ਉਹ ਲੋਕ ਸੀਰਤ ਨੂੰ ਮਿਲਵਾਉਣ ਲਈ ਤਾਂ ਮੰਨ ਗਏ, ਪਰ ਉਹ ਲੋਕ ਸੀਰਤ ਨੂੰ ਉੱਥੋਂ ਬਾਹਰ ਭੇਜਣ ਲਈ ਨਹੀਂ ਸੀ ਮੰਨ ਰਹੇ। ਪਤਾ ਨਹੀਂ ਨਸੀਬ ਕੌਰ ਨੂੰ ਸੀਰਤ ਦੀ ਸੱਸ ਸਮਝਦੇ ਹੋਏ ਉਹਨਾਂ ਨੇ ਕੀ ਕੀ ਬੋਲਿਆ, ਪਰ ਨਸੀਬ ਕੌਰ ਬਿਨਾਂ ਕਿਸੇ ਗਲਤੀ ਤੋਂ ਵੀ ਉਹਨਾਂ ਦੀ ਗੱਲਾਂ ਨੂੰ ਸੁਣ ਰਹੀ ਸੀ, ਕਿਉਂਕਿ ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੇ ਕੁਝ ਬੋਲਣ ਨਾਲ ਕਿਤੇ ਗੱਲ ਵੱਧ ਨਾ ਜਾਵੇ ਅਤੇ ਉਹ ਲੋਕ ਕਿਤੇ ਸੀਰਤ ਨੂੰ ਉਹਨਾਂ ਦੇ ਨਾਲ ਭੇਜਣ ਲਈ ਮੰਨਣ ਹੀ ਨਾ। ਸੀਰਤ ਵੀ ਪਤਾ ਨਹੀਂ ਕਿਉਂ ਵਾਰ-ਵਾਰ ਘਰ ਜਾਣ ਤੋਂ ਮਨ੍ਹਾ ਕਰ ਰਹੀ ਸੀ।
ਪਰ ਵਕੀਲ ਦੇ ਕਿਸੇ ਕੇਸ ਕਾਰਨ ਗੱਲ ਕਰਨ 'ਤੇ ਆਸ਼ਰਮ ਵਾਲਿਆਂ ਨੇ ਸੀਰਤ ਦੀ ਰਿਹਾਈ ਲਈ ਦੋ ਲੱਖ ਰੁਪਇਆਂ ਦੀ ਮੰਗ ਕੀਤੀ। ਨਸੀਬ ਕੌਰ ਨੇ ਪਤਾ ਨਹੀਂ ਕਿਉਂ ਬਿਨਾਂ ਕੁਝ ਸੋਚੇ ਜਲਦੀ ਦੋ ਲੱਖ ਰੁਪਏ ਕੱਢ ਕੇ ਉਹਨਾਂ ਦੇ ਮੇਜ਼ ਉੱਤੇ ਰੱਖ ਦਿੱਤੇ ਅਤੇ ਸੀਰਤ ਨੂੰ ਬਾਹੋਂ ਫੜ ਕੇ ਜਲਦੀ ਨਾਲ ਗੱਡੀ ਵਿੱਚ ਬਿਠਾ ਲਿਆ ਅਤੇ ਤਕਰੀਬਨ ਰਾਤ ਬਾਰਾਂ ਵਜੇ ਤੋਂ ਬਾਅਦ ਘਰ ਪਹੁੰਚ ਗਏ। ਸਵੇਰੇ ਜਲਦੀ ਹੀ ਕੀਰਤ ਨੇ ਸੀਰਤ ਬਾਰੇ ਪੁੱਛਿਆ ਤਾਂ ਲਵਪ੍ਰੀਤ ਨੇ ਸਾਰਾ ਕੁਝ ਦੱਸਿਆ, ਪਰ ਸੀਰਤ ਅਨਾਥ ਆਸ਼ਰਮ ਕਿਵੇਂ ਪਹੁੰਚੀ ਸੀ ਇਹ ਅਜੇ ਤੱਕ ਕਿਸੇ ਨੂੰ ਵੀ ਪਤਾ ਨਹੀਂ ਸੀ ਲੱਗਿਆ। ਕੀਰਤ ਨੇ ਲਵਪ੍ਰੀਤ ਨੂੰ ਸੀਰਤ ਨਾਲ ਗੱਲ ਕਰਵਾਉਣ ਲਈ ਕਿਹਾ ਤਾਂ ਲਵਪ੍ਰੀਤ ਨੇ ਦੱਸਿਆ ਕਿ ਇਹ ਹਿੱਲਣ ਜੁਲਣ ਜੋਗੀ ਵੀ ਨਹੀਂ ਸੀ ਅਤੇ ਨਾ ਹੀ ਬੋਲ ਰਹੀ ਸੀ, ਜਿਵੇਂ ਕਿਸੇ ਗੱਲ ਤੋਂ ਡਰ ਰਹੀ ਹੋਵੇ। ਕੀਰਤ ਨੇ ਇੱਕ ਦਿਨ ਤੱਕ ਇੰਤਜ਼ਾਰ ਕਰਨ ਲਈ ਅਤੇ ਸੀਰਤ ਨੂੰ ਦਵਾਈ ਦਿਵਾਉਣ ਲਈ ਵੀ ਸਲਾਹ ਦਿੱਤੀ, ਪਰ ਲਵਪ੍ਰੀਤ ਨੇ ਦੱਸਿਆ ਕਿ ਦਵਾਈ ਤਾਂ ਦਵਾ ਦਿੱਤੀ ਸੀ, ਹੁਣ ਅਗਲੇ ਦਿਨ ਤੱਕ ਕੀਰਤ ਨੇ ਇੰਤਜ਼ਾਰ ਕਰਨਾ ਸਹੀ ਲੱਗਿਆ। ਅਗਲੇ ਦਿਨ ਸਵੇਰ ਹੁੰਦੇ ਹੀ ਨਿਤਨੇਮ ਤੇ ਪਾਠ ਤੋਂ ਬਾਅਦ ਜਿਵੇਂ ਹੀ ਕੀਰਤ ਨੇ ਸੀਰਤ ਬਾਰੇ ਪੁੱਛਣ ਲਈ ਆਪਣਾ ਫੋਨ ਚੁੱਕਿਆ ਤਾਂ ਹੈਰਾਨ ਹੋ ਗਈ, ਕਿਉਂਕਿ ਫੋਨ 'ਤੇ ਸੀਰਤ ਨੇ ਆਪਣੇ ਆਪ ਮੈਸੇਜ ਕੀਤੇ ਹੋਏ ਸਨ ਕਿ ਉਹ ਬਹੁਤ ਜ਼ਰੂਰੀ ਗੱਲਾਂ ਦੱਸਣਾ ਚਾਹੁੰਦੀ ਹੈ। ਕੀਰਤ ਨੇ ਜਲਦੀ ਨਾਲ ਮੈਸੇਜ ਕੀਤਾ ਤੇ ਸੀਰਤ ਨੂੰ ਕਿਹਾ ਕਿ ਜੇ ਉਹ ਜੋ ਵੀ ਦੱਸਣਾ ਚਾਹੁੰਦੀ ਹੈ ਬੇਫਿਕਰ ਹੋ ਕੇ ਦੱਸੇ, ਪਰ ਉਸ ਤੋਂ ਪਹਿਲਾਂ ਉਹ ਹੁਣ ਕਿਵੇਂ ਇਹ ਜ਼ਰੂਰ ਦੱਸੇ। ਅੱਗੋਂ ਮੈਸੇਜ ਦੇਖਣ ਤੋਂ ਉਪਰੰਤ ਬਾਅਦ ਹੀ ਸੀਰਤ ਨੇ ਮੈਸੇਜ ਕੀਤਾ। ਸੀਰਤ ਕਹਿੰਦੀ, ਦੀਦੀ ਕਿਵੇਂ ਹੋ ਤੁਸੀਂ? ਕੀਰਤ ਕਹਿੰਦੀ, ਮੈਨੂੰ ਕੀ ਹੋਣਾ ਹੈ, ਤੂੰ ਦੱਸ ਕਿਵੇਂ ਹੈ? ਸੀਰਤ ਕਹਿੰਦੀ, ਮੈਂ ਠੀਕ ਹਾਂ ਦੀਦੀ, ਬਸ ਕਮਜ਼ੋਰੀ ਮਹਿਸੂਸ ਕਰ ਰਹੀ ਹਾਂ। ਕੀਰਤ ਕਹਿੰਦੀ, ਪਹਿਲਾਂ ਮੈਨੂੰ ਦੱਸ ਕਿ ਤੂੰ ਤਾਂ ਆਪਣੇ ਪਿੰਡ ਗਈ ਸੀ ਨਾ, ਫਿਰ ਤੂੰ ਅਨਾਥ ਆਸ਼ਰਮ ਕਿਵੇਂ ਪਹੁੰਚ ਗਈ? ਸੀਰਤ ਕਹਿੰਦੀ, ਹਾਂ ਦੀਦੀ, ਪਰ ਜਿਵੇਂ ਹੀ ਮੈਨੂੰ ਲਵਪ੍ਰੀਤ ਮੇਰੇ ਪੇਕੇ ਪਿੰਡ ਛੱਡ ਕੇ ਆਇਆ ਤਾਂ ਮੈਂ ਘਰਦਿਆਂ ਤੋਂ ਡਰਦੀ ਮਾਰੀ ਬਸ ਅੱਡੇ 'ਤੇ ਹੀ ਉਤਰ ਗਈ ਅਤੇ ਲਵਪ੍ਰੀਤ ਨੂੰ ਵਾਪਸ ਭੇਜ ਕੇ ਆਪ ਪੈਦਲ ਹੀ ਆਪਣੇ ਘਰ ਚਲੀ ਗਈ। ਪਰ ਜਿਵੇਂ ਹੀ ਮੈਂ ਆਪਣੇ ਘਰ ਵਿੱਚ ਪੈਰ ਰੱਖਣ ਲਈ ਦਰਵਾਜ਼ਾ ਖੋਲ੍ਹਿਆ ਤਾਂ ਮੇਰੀ ਮਾਂ ਨੇ ਮੈਨੂੰ ਮੇਰੇ ਬਾਲਾਂ ਤੋਂ ਫੜ ਕੇ ਸੜਕ ਉੱਤੇ ਸੁੱਟ ਦਿੱਤਾ ਅਤੇ ਮੇਰੇ ਪਾਪਾ ਅਤੇ ਭਰਾ ਭੈਣ ਨੂੰ ਆਵਾਜ਼ ਮਾਰ ਕੇ ਬਾਹਰ ਬੁਲਾ ਲਿਆ। ਮੈਨੂੰ ਤਕਰੀਬਨ ਤਿੰਨ ਘੰਟੇ ਤੱਕ ਲਗਾਤਾਰ ਸਭ ਨੇ ਮਿਲ ਕੇ ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਮੇਰੀ ਮਾਂ ਨੇ ਮੈਨੂੰ ਬਹੁਤ ਜ਼ਿਆਦਾ ਵਾਰ ਬਾਲਾਂ ਤੋਂ ਫੜ ਕੇ ਸੜਕ ਉੱਤੇ ਸੁੱਟ ਦਿੱਤਾ। ਮੇਰੇ ਪਾਪਾ ਨੇ, ਮੇਰੇ ਭਰਾ ਨੇ ਮੇਰੇ ਸਿਰ ਵਿੱਚ ਅਣਗਿਣਤ ਵਾਰ ਜੁੱਤੀਆਂ ਮਾਰੀਆਂ ਅਤੇ ਭੈਣ ਨੇ ਵੀ ਮਾਰਿਆ। ਕੀਰਤ ਕਹਿੰਦੀ, ਪਰ ਕਿਉਂ, ਕੀ ਗਲਤ ਕੀਤਾ ਤੂੰ ਉਹਨਾਂ ਕੋਲ ਜਾ ਕੇ? ਤੇਰੀ ਭਾਬੀ ਕਿੱਥੇ ਸੀ, ਉਹ ਨਹੀਂ ਕੁਝ ਵੀ ਬੋਲੀ? ਸੀਰਤ ਕਹਿੰਦੀ, ਪਤਾ ਨਹੀਂ ਦੀਦੀ, ਮੈਂ ਤਾਂ ਉਹ ਦੇਖੀ ਵੀ ਨਹੀਂ ਕਿੱਥੇ ਸੀ।
ਕੀਰਤ ਕਹਿੰਦੀ, ਤੈਨੂੰ ਕਿਸੇ ਗੁਆਂਢੀ ਨੇ ਕਿਉਂ ਨਹੀਂ ਛਡਾਇਆ? ਸੀਰਤ ਕਹਿੰਦੀ, ਦੀਦੀ, ਸ਼ਾਇਦ ਮੇਰੇ ਘਰਦਿਆਂ ਤੋਂ ਡਰਦੇ ਮਾਰੇ ਨਹੀਂ ਸੀ ਕੋਈ ਬੋਲ ਪਾ ਰਿਹਾ। ਕੀਰਤ ਕਹਿੰਦੀ, ਪਰ ਇੰਨੇ ਦੁੱਖ ਕਿਉਂ ਦੇ ਰਹੇ ਸੀ ਸੀ ਉਹ ਤੈਨੂੰ, ਆਖਰ ਤੂੰ ਕੀਤਾ ਕੀ ਹੈ? ਸੀਰਤ ਕਹਿੰਦੀ, ਦੀਦੀ, ਸ਼ਾਇਦ ਉਹੀ ਜ਼ਮੀਨ ਵਾਲੀ ਗੱਲ ਕਰਕੇ ਤੇ ਮੇਰੇ ਉਹਨਾਂ ਦੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਾਉਣ ਤੋਂ ਮਨਾ ਕਰਨਾ। ਸੀਰਤ ਕੀਰਤ ਕਹਿੰਦੀ, ਸੀਰਤ, ਕੋਈ ਮਾਂ-ਬਾਪ ਇੱਦਾਂ ਕਿਵੇਂ ਕਰ ਸਕਦੇ ਨੇ ਆਪਣੀ ਹੀ ਧੀ ਨਾਲ? ਮੈਨੂੰ ਤਾਂ ਬਹੁਤ ਬੁਰੇ ਲੱਗਦੇ ਨੇ ਇਹ ਲੋਕ, ਮੈਨੂੰ ਇਹ ਤੇਰੇ ਮਾਂ-ਬਾਪ ਨਹੀਂ ਲੱਗਦੇ। ਸੀਰਤ ਕਹਿੰਦੀ, ਪਤਾ ਨਹੀਂ ਦੀਦੀ, ਪਰ ਮੈਂ ਤਾਂ ਜਦੋਂ ਵੀ ਦੇਖਦੀ ਆਈ ਹਾਂ ਉਹਨਾਂ ਨੂੰ ਹੀ ਆਪਣੇ ਪੇਕਿਆਂ ਮਾਪਿਆਂ ਦੇ ਰੂਪ ਵਿੱਚ ਦੇਖਿਆ ਹੈ। ਕੀਰਤ ਕਹਿੰਦੀ, ਕੋਈ ਨਹੀਂ, ਤੂੰ ਮੈਨੂੰ ਅੱਗੇ ਦੱਸ ਕੀ ਹੋਇਆ ਤਾਂ ਜੋ ਮੈਂ ਤੇਰੀ ਕੋਈ ਮਦਦ ਕਰ ਸਕਾਂ। ਸੀਰਤ, ਫਿਰ ਦੀਦੀ ਹਨੇਰਾ ਹੋਣ ਤੱਕ ਮੈਨੂੰ ਕੁੱਟਦੇ ਮਾਰਦੇ ਰਹੇ ਅਤੇ ਫਿਰ ਮੈਨੂੰ ਬਾਹਰ ਹੀ ਛੱਡ ਕੇ ਦਰਵਾਜ਼ੇ ਨੂੰ ਅੰਦਰੋਂ ਬੰਦ ਕਰ ਲਿਆ। ਫਿਰ ਮੈਂ ਬੜੀ ਮੁਸ਼ਕਲ ਨਾਲ ਆਪਣੀ ਸੋਟੀ ਲੱਭੀ, ਜਿਹਦੇ ਸਹਾਰੇ ਮੈਂ ਤੁਰਦੀ ਹੁੰਦੀ ਹਾਂ। ਫਿਰ ਮੈਂ ਬਹੁਤ ਔਖਾ ਉੱਠ ਕੇ ਹੌਲੀ ਹੌਲੀ ਤੁਰ ਕੇ ਮੇਰੀ ਇੱਕ ਸਹੇਲੀ ਦੇ ਘਰ ਗਈ। ਮੇਰੀ ਸਹੇਲੀ ਦਾ ਹੁਣ ਵਿਆਹ ਹੋ ਗਿਆ, ਪਰ ਉਹਦੇ ਮੰਮੀ ਪਾਪਾ ਮੈਨੂੰ ਜਾਣਦੇ ਨੇ, ਪਰ ਉਹ ਮੈਨੂੰ ਦੇਖ ਕੇ ਮੇਰੇ ਘਰਦਿਆਂ ਤੋਂ ਡਰਦਿਆਂ ਨੇ ਮੈਨੂੰ ਇਹ ਕਹਿ ਕੇ ਦਰਵਾਜ਼ੇ ਤੋਂ ਹੀ ਮੋੜ ਦਿੱਤਾ ਕਿ ਤੇਰੇ ਘਰਦਿਆਂ ਨੂੰ ਜੇ ਪਤਾ ਲੱਗ ਗਿਆ ਤਾਂ ਉਹ ਪਤਾ ਨਹੀਂ ਕੀ ਕੀ ਕਰਨਗੇ। ਮੈਂ ਉਹਨਾਂ ਕੋਲ ਉਨੀ ਪੈਰੀਂ ਮੁੜ ਆਈ, ਪਰ ਹੁਣ ਹਨੇਰਾ ਕਾਫੀ ਹੋ ਚੁੱਕਿਆ ਸੀ। ਮੈਂ ਇੱਕ ਲੱਤ ਦੇ ਸਹਾਰੇ ਇੰਨਾ ਹਨੇਰੇ ਵਿੱਚ ਕਿੱਥੇ ਜਾ ਸਕਦੀ ਸੀ? ਇਸ ਲਈ ਮੈਂ ਸਾਹਮਣੇ ਸ਼ਮਸ਼ਾਨ ਘਾਟ ਵਿੱਚ ਹੀ ਚਲੀ ਗਈ। ਪਤਾ ਨਹੀਂ ਮੈਨੂੰ ਰਾਤ ਨੂੰ ਰੋਂਦਿਆਂ ਰੋਂਦਿਆਂ ਕਦੋਂ ਨੀਂਦ ਆ ਗਈ ਸੀ। ਸਵੇਰੇ ਚਾਰ ਕੁ ਵਜੇ ਜਦੋਂ ਗੁਰੂ ਘਰ ਗ੍ਰੰਥੀ ਸਿੰਘ ਨੇ ਵਾਕ ਲਿਆ ਤਾਂ ਉਸ ਸਮੇਂ ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਸਮਝ ਨਾ ਆਵੇ ਕਿ ਮੈਂ ਹੁਣ ਕੀ ਕਰਾਂ। ਇਸ ਤੋਂ ਪਹਿਲਾਂ ਕਿ ਮੈਂ ਕੁਝ ਵੀ ਸੋਚ ਪਾਉਂਦੀ, ਮੈਨੂੰ ਸਾਹਮਣੇ ਤੋਂ ਇੱਕ ਗੱਡੀ ਆਉਂਦੀ ਦਿਖਾਈ ਦਿੱਤੀ। ਮੈਂ ਡਰ ਗਈ, ਪਰ ਕਿੱਧਰ ਜਾ ਸਕਦੀ ਸੀ? ਇੰਨੇ ਨੂੰ ਗੱਡੀ ਮੇਰੇ ਕੋਲ ਆ ਪਹੁੰਚੀ। ਉਸ ਵਿੱਚੋਂ ਕੋਈ ਹੱਟੇ ਕੱਟੇ ਆਦਮੀ ਨਿਕਲੇ, ਮੇਰੇ ਕੋਲ ਆ ਕੇ ਮੈਨੂੰ ਕਹਿੰਦੇ ਕਿ ਸਾਨੂੰ ਤੇਰੇ ਭਰਾ ਨੇ ਭੇਜਿਆ ਹੈ, ਤੈਨੂੰ ਘਰ ਬੁਲਾਇਆ ਹੈ। ਮੈਂ ਯਕੀਨ ਕਰਕੇ ਉਹਨਾਂ ਨਾਲ ਗੱਡੀ ਵਿੱਚ ਬੈਠਣ ਲਈ ਮੰਨ ਗਈ ਅਤੇ ਉਹਨਾਂ ਨਾਲ ਚਲੀ ਗਈ। ਪਰ ਜਦੋਂ ਗੱਡੀ ਮੇਰੇ ਘਰ ਵੱਲ ਨਾ ਮੁੜ ਕੇ ਪਿੰਡੋਂ ਬਾਹਰ ਜਾਣ ਵਾਲੇ ਰਸਤੇ ਮੁੜ ਗਈ ਤਾਂ ਮੈਂ ਰੌਲਾ ਪਾਉਣ ਲੱਗ ਪਈ ਕਿ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ, ਪਰ ਕਿਸੇ ਨੇ ਵੀ ਮੈਨੂੰ ਕੁਝ ਨਾ ਦੱਸਿਆ। ਜ਼ਿਆਦਾ ਰੌਲਾ ਪਾਉਣ ਲੱਗ ਪਈ ਤਾਂ ਉਹਨਾਂ ਨੇ ਮੇਰੇ ਮੂੰਹ ਵਿੱਚ ਕੱਪੜਾ ਪਾ ਕੇ ਬੰਦ ਕਰ ਦਿੱਤਾ ਅਤੇ ਹੱਥ ਪੈਰ ਵੀ ਬੰਨ੍ਹ ਦਿੱਤੇ।
ਫਿਰ ਮੈਨੂੰ ਦਿਨ ਚੜ੍ਹਨ ਤੱਕ ਕਿਸੇ ਖਾਲੀ ਪਏ ਟੁੱਟੇ ਭੱਜੇ ਖੰਡਰ ਜਿਹੇ ਮਕਾਨ ਵਿੱਚ ਲੈ ਕੇ ਇੱਕ ਕਮਰੇ ਵਿੱਚ ਸੁੱਟ ਦਿੱਤਾ। ਮੇਰੇ ਹੱਥ ਪੈਰ ਖੋਲ੍ਹ ਦਿੱਤੇ ਅਤੇ ਦਰਵਾਜ਼ੇ ਨੂੰ ਬੰਦ ਕਰਕੇ ਆਪ ਸਾਰੇ ਬਾਹਰ ਬੈਠ ਕੇ ਸ਼ਰਾਬ ਪੀਣ ਲੱਗ ਪਏ। ਦੁਪਹਿਰ ਤੱਕ ਉਹ ਸ਼ਰਾਬ ਪੀਂਦੇ ਰਹੇ ਅਤੇ ਸ਼ਾਮ ਹੋਣ ਤੱਕ ਹੌਲੀ-ਹੌਲੀ ਇੱਕ-ਇੱਕ ਕਰਕੇ ਉਹ ਕਿਸੇ ਪਾਸੇ ਚਲੇ ਗਏ। ਮੈਂ ਜਦੋਂ ਦੇਖਿਆ ਕਿ ਬਾਹਰ ਹਨੇਰਾ ਹੋਣ ਲੱਗ ਗਿਆ ਸੀ, ਫਿਰ ਮੈਂ ਉੱਥੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਨ ਲੱਗ ਪਈ। ਕਾਫੀ ਜੱਦੋ-ਜਹਿਦ ਕਰਨ ਤੋਂ ਬਾਅਦ ਮੈਂ ਆਖਰ ਇੱਕ ਖਿੜਕੀ ਵਿੱਚੋਂ ਬਾਹਰ ਨਿਕਲ ਕੇ ਵਿਹੜੇ ਵਿੱਚ ਆ ਗਈ। ਕਿਸੇ ਤਰ੍ਹਾਂ ਮੈਂ ਆਪਣੀ ਸੋਟੀ ਦੇ ਸਹਾਰੇ ਉੱਥੋਂ ਕੰਧ ਟੱਪਣ ਵਿੱਚ ਕਾਮਯਾਬ ਹੋ ਗਈ। ਜਦੋਂ ਮੈਂ ਬਾਹਰ ਛਾਲ ਮਾਰੀ ਤਾਂ ਚਾਰੇ ਪਾਸੇ ਕੰਡਿਆਂ ਵਾਲੀ ਝਾੜੀਆਂ ਹੋਣ ਕਰਕੇ ਮੈਨੂੰ ਬਹੁਤ ਕੰਡੇ ਚੁੱਭੇ, ਕਿਉਂਕਿ ਜਲਦੀ-ਜਲਦੀ ਵਿੱਚ ਮੈਂ ਆਪਣੀ ਚੁੰਨੀ ਅਤੇ ਚੱਪਲ ਉੱਥੇ ਹੀ ਭੁੱਲ ਆਈ ਸੀ। ਉੱਥੋਂ ਕਈ ਘੰਟਿਆਂ ਤੱਕ ਮੈਂ ਆਲੂਆਂ ਦੇ ਖੇਤਾਂ ਵਿੱਚੋਂ ਤੁਰਦੀ ਹੋਈ ਬਹੁਤ ਮੁਸ਼ਕਲ ਨਾਲ ਇੱਕ ਸੜਕ 'ਤੇ ਪਹੁੰਚੀ। ਉੱਥੇ ਇੱਕ ਗੁਰਸਿੱਖ ਮੁੰਡਾ ਕਿਸੇ ਦੇ ਖੇਤ ਰੋਟੀ ਲੈ ਕੇ ਜਾ ਰਿਹਾ ਸੀ। ਉਸਨੇ ਜਦੋਂ ਮੈਨੂੰ ਦੇਖਿਆ ਤਾਂ ਉਹ ਰੁਕ ਗਿਆ ਅਤੇ ਮੈਨੂੰ ਪੁੱਛਣ ਲੱਗਿਆ, ਕੌਣ ਹੈ ਭਾਈ? ਕੁੜੀਏ, ਤੂੰ ਕਿਵੇਂ ਖੇਤਾਂ ਵਿੱਚੋਂ ਭੱਜ ਕੇ ਜਾ ਰਹੀ ਹੈ, ਚੁੰਨੀ ਵੀ ਨਹੀਂ ਸਿਰ 'ਤੇ। ਮੈਂ ਪਹਿਲਾਂ ਉਸ ਤੋਂ ਪੀਣ ਲਈ ਪਾਣੀ ਮੰਗਿਆ, ਫਿਰ ਪਾਣੀ ਪੀ ਕੇ ਉਸ ਨੂੰ ਆਪਣੇ ਨਾਲ ਬੀਤੀ ਸਾਰੀ ਗੱਲ ਦੱਸੀ। ਉਸਨੇ ਮੈਨੂੰ ਕਿਹਾ, ਭੈਣ, ਸਹੁਰੇ ਨੂੰਹ ਨੂੰ ਕੁੱਟਦੇ ਬਹੁਤ ਵਾਰੀ ਸੁਣਿਆ ਹੈ, ਪਰ ਪੇਕਿਆਂ ਨੇ ਕੁੱਟਿਆ ਮੈਂ ਪਹਿਲੀ ਵਾਰ ਸੁਣਿਆ ਹੈ, ਉਹ ਵੀ ਤੇਰੇ ਕੋਲੋਂ। ਦੇਖ ਭੈਣੇ, ਮੈਂ ਦੁਨੀਆ ਦੇ ਡਰ ਤੋਂ ਤੈਨੂੰ ਆਪਣੇ ਘਰ ਵਿੱਚ ਤਾਂ ਨਹੀਂ ਰੱਖ ਸਕਦਾ, ਪਰ ਤੈਨੂੰ ਇੱਕ ਅਨਾਥ ਆਸ਼ਰਮ ਵਿੱਚ ਛੱਡ ਕੇ ਆ ਸਕਦਾ ਹਾਂ। ਮੈਨੂੰ ਪਤਾ ਹੈ ਕਿ ਤੂੰ ਉੱਥੇ ਬਿਲਕੁਲ ਠੀਕ ਰਹਿ ਸਕਦੀ ਆਂ। ਫਿਰ ਉਹ ਮੈਨੂੰ ਅਨਾਥ ਆਸ਼ਰਮ ਵਿੱਚ ਪਹੁੰਚਾ ਆਇਆ। ਕੀਰਤ ਕਹਿੰਦੀ, ਉੱਥੋਂ ਅਗਲੇ ਦਿਨ ਰਾਤ ਨੂੰ ਤੈਨੂੰ ਲਵਪ੍ਰੀਤ ਤੇ ਨਸੀਬ ਕੌਰ ਮੰਮੀ ਜਾ ਕੇ ਮਿਲ ਆਏ ਤੇ ਨਾਲੇ ਲੈ ਕੇ ਆਏ। ਸੀਰਤ ਕਹਿੰਦੀ, ਹਾਂਜੀ ਦੀਦੀ, ਬਸ ਮੇਰੇ ਜੋ ਇੰਨੀ ਕੁੱਟ ਪਈ ਹੈ ਉਹਦੇ ਕਰਕੇ ਹੀ ਮੈਂ ਉੱਠ ਨਹੀਂ ਪਾ ਰਹੀ ਸੀ। ਕੀਰਤ ਕਹਿੰਦੀ, ਕੋਈ ਗੱਲ ਨਹੀਂ, ਉਹ ਮੈਂ ਸਮਝਾ ਦਿਉਂਗੀ, ਤੈਨੂੰ ਦਵਾਈ ਦਵਾ ਦੇਣਗੇ, ਪਰ ਮੇਰੇ ਤੋਂ ਡਰੀਂ ਨਾ, ਮੈਨੂੰ ਸੱਚ ਦੱਸ ਦੇ ਕਿ ਤੇਰੇ ਨਾਲ ਕੁਝ ਗਲਤ ਤਾਂ ਨਹੀਂ ਕੀਤਾ ਉਹਨਾਂ ਦਰਿੰਦਿਆਂ ਜਿਹਿਆਂ ਨੇ, ਨਹੀਂ ਤਾਂ ਫਿਰ ਮੈਂ ਕੋਈ ਹੋਰ ਵੀ ਕਾਰਵਾਈ ਕਰਾਂ। ਸੀਰਤ ਕਹਿੰਦੀ, ਨਹੀਂ ਦੀਦੀ, ਗਲਤ ਨਹੀਂ ਕੁਝ ਵੀ ਕੀਤਾ, ਨਹੀਂ ਤਾਂ ਮੈਂ ਸ਼ਾਇਦ ਮਰ ਹੀ ਜਾਂਦੀ, ਪਰ ਜੇ ਮੈਂ ਉਸ ਰਾਤ ਉੱਥੇ ਰਹਿ ਜਾਂਦੀ ਤਾਂ ਸ਼ਾਇਦ। ਕੀਰਤ ਕਹਿੰਦੀ, ਫਿਕਰ ਨਾ ਕਰ, ਤੈਨੂੰ ਮੈਂ ਨਾਮ ਦੀ ਭੈਣ ਨਹੀਂ ਬਣਾਇਆ, ਮੈਂ ਤੇਰੇ ਲਈ ਇਨਸਾਫ ਦੀ ਮੰਗ ਕਰਾਂਗੀ। ਸੀਰਤ ਕਹਿੰਦੀ, ਨਹੀਂ ਦੀਦੀ, ਇੱਦਾਂ ਦਾ ਕੁਝ ਵੀ ਨਹੀਂ ਕਰਨਾ, ਮੈਂ ਹੱਥ ਬੰਨ੍ਹਦੀ ਹਾਂ ਤੁਹਾਡੇ ਅੱਗੇ, ਮੈਨੂੰ ਬਹੁਤ ਡਰ ਲੱਗਦਾ। ਕੀਰਤ ਕਹਿੰਦੀ, ਠੀਕ ਹੈ, ਡਰ ਨਾ ਫਿਰ। ਮੈਂ ਦਵਾਈ ਲਈ ਲਵਪ੍ਰੀਤ ਨੂੰ ਮੈਸੇਜ ਕੀਤਾ, ਤੂੰ ਚੁੱਪ ਕਰਕੇ ਦਵਾਈ ਲੈ ਲਵੀਂ, ਬਸ ਮਨ੍ਹਾ ਨਾ ਕਰੀਂ। ਸੀਰਤ ਕਹਿੰਦੀ, ਨਹੀਂ ਦੀਦੀ, ਮੈਂ ਕੁਝ ਨਹੀਂ ਕਹਿੰਦੀ।
ਕੀਰਤ ਨੇ ਸਾਰਾ ਕੁਝ ਲਵਪ੍ਰੀਤ ਨੂੰ ਮੈਸੇਜ ਕਰਕੇ ਦੱਸ ਦਿੱਤਾ ਅਤੇ ਉਸ ਨੂੰ ਸੀਰਤ ਨੂੰ ਕਿਸੇ ਵਧੀਆ ਡਾਕਟਰ ਤੋਂ ਦਵਾਈ ਲਵਾਉਣ ਲਈ ਕਿਹਾ। ਲਵਪ੍ਰੀਤ ਨੇ ਸਾਰਾ ਕੁਝ ਸਮਝਦੇ ਹੋਏ ਨਸੀਬ ਕੌਰ ਨੂੰ ਵੀ ਕੋਈ ਵਧੀਆ ਡਾਕਟਰ ਘਰ ਬੁਲਾਉਣ ਲਈ ਕਿਹਾ। ਉਹਨਾਂ ਨੇ ਵੀ ਦੇਰ ਨਾ ਕੀਤੀ ਅਤੇ ਪੀਜੀਆਈ ਹਸਪਤਾਲ ਦੇ ਕਿਸੇ ਵਧੀਆ ਡਾਕਟਰ ਨੂੰ ਘਰ ਹੀ ਬੁਲਾਇਆ ਅਤੇ ਸੀਰਤ ਨੂੰ ਦਵਾਈ ਦਵਾ ਦਿੱਤੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ।